ਦੋ ਸੌ ਬੰਦਾ ਚੁਣਦਾ ਹੈ ਵੋਟਾਂ ਪਾ ਕੇ, ਉਹਨੂੰ ਪੰਚ ਬਣਾਇਆ ਜਾਂਦਾ ਹੈ। ਔਰ ਜਿੱਦਣ ਉਹ ਪੰਚ ਬਣਦਾ, ਉਦਣ ਉਦਣ ਉਸ ਦਿਨ ਉਹਦੇ ਨਾਮ ਦੀ ਵਡਿਆਈ ਹੋਣ ਲੱਗ ਪੈਂਦੀ ਹੈ। ਲੋਕੀ ਉਹਨੂੰ ਪੰਚ ਸਾਹਿਬ ਕਹਿਣ ਲੱਗ ਪੈਂਦੇ ਨੇ, ਕਿਉਂਕਿ ਭਾਈ ਉਹ ਚੁਣਿਆ ਗਿਆ। ਚੁਣੇ ਹੋਏ ਦਾ ਨਾਮ ਫਿਰ ਪੰਚ ਸਾਹਿਬ ਲੋਕ ਰੱਖ ਦਿੰਦੇ ਨੇ, ਔਰ ਉਹ ਬੰਦਾ ਪਿੰਡ ਦਾ ਹੀ ਹੁੰਦਾ। ਜਦੋਂ ਪੰਜ, ਦਸ, ਵੀਹ, ਪੰਜਾਹ, ਸੌ, ਦੋ ਸੌ ਬੰਦਾ ਉਹਨੂੰ ਚੁਣ ਕੇ ਪੰਚ ਬਣਾਉਂਦਾ, ਉਦੋਂ ਉਸ ਬੰਦੇ ਦੀ ਪਾਵਰ ਵੱਧ ਜਾਂਦੀ ਹੈ। ਬੰਦਾ ਆਮ ਹੀ ਹੈ, ਪਰ ਕੁਝ ਲੋਕਾਂ ਨੇ ਵੋਟਾਂ ਪਾ ਕੇ ਚੁਣ ਲਿਆ, ਚੁਣੇ ਹੋਏ ਪੰਚ ਦੀ ਪਾਵਰ ਵੱਧ ਜਾਂਦੀ ਹੈ। ਔਰ ਉਹਦੀ ਪਾਵਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜੇ ਪੰਚ ਜਾ ਕੇ ਥਾਣੇ ਕਿਸੇ ਦੀ ਗਵਾਹੀ ਦੇ ਦੇ, ਉਹਦੀ ਜਾਮਣੀ ਮੰਨੀ ਜਾਂਦੀ ਹੈ। ਪੰਚ ਥਾਣੇ ਜਾ ਕੇ ਬੰਦੇ ਦੀ ਜਾਮਣੀ ਦੇ ਦੇ, ਜੀ ਬੰਦਾ ਅੱਜ ਰਾਤ ਛੱਡ ਦਿਓ, ਮੈਂ ਕੱਲ ਪੇਸ਼ ਕਰ ਦਾਂਗਾ, ਪੁਲਿਸ ਵਾਲਿਆਂ ਨੂੰ ਛੱਡਣਾ ਪੈਂਦਾ। ਇੱਥੇ ਹੀ ਵਸ ਨਹੀਂ। ਇੱਕ ਚੁਣਿਆ ਹੋਇਆ ਪੰਚ ਜਦੋਂ ਕਿਸੇ ਦੇ ਪਿੰਡ ਪਾਸਪੋਰਟ ਦੀ ਇਨਕੁਆਰੀ ਆਉਂਦੀ ਹੈ, ਉਦੋਂ ਪੁਲਿਸ ਵਾਲਾ ਕਹਿੰਦਾ ਜੀ ਇਨਕੁਆਰੀ ਕਰਨੀ ਹੈ, ਕੋਈ ਪੰਚ ਲੈ ਕੇ ਆਓ। ਅੱਛਾ, ਘਰ ਵਾਲੇ ਕਹਿਣ ਵੀ ਜੀ ਪਿੰਡ ਦੇ ਪੰਜਾਹ ਕੁ ਬੰਦੇ ਇਕੱਠੇ ਕਰਕੇ ਸਾਈਨ ਕਰਾ ਦਈਏ, ਪਿੰਡ ਦੇ ਪੰਜਾਹ ਕੁ ਬੰਦੇ ਇਕੱਠੇ ਕਰਕੇ ਸਾਈਨ ਕਰਵਾ ਦਈਏ। ਉਹ ਪੁਲਿਸ ਵਾਲਾ ਜਵਾਬ ਦੇਗਾ, ਕਹੇਗਾ ਮੈਨੂੰ ਪੰਜਾਹ ਬੰਦਿਆਂ ਦੀ ਲੋੜ ਨਹੀਂ ਹੈ, ਮੈਨੂੰ ਚੁਣੇ ਹੋਏ ਇੱਕ ਪੰਚ ਦੀ ਲੋੜ ਹੈ। ਉਹ ਪੰਚ ਇੱਕ ਵਾਰ ਸਾਈਨ ਕਰਕੇ ਆਪਣੀ ਫੋਟੋ ਕਰਾ ਲੈ, ਮੈਂ ਪਾਸਪੋਰਟ ਦੀ ਇਨਕੁਆਰੀ ਕਰਾ ਦਾਂਗਾ। ਆਮ ਬੰਦਾ ਚੁਣਿਆ ਹੋਇਆ ਪੰਜਾਹਾਂ ਬੰਦਿਆਂ ਨਾਲੋਂ ਵੱਧ ਉਹਦੀ ਪਾਵਰ ਹੈ। ਪਤਾ ਕਿਉਂ? ਉਹ ਕਹੇਗਾ ਪੰਜਾਹ ਬੰਦਿਆਂ ਦੇ ਸਿਗਨੇਚਰਾਂ ਦੀ ਲੋੜ ਨਹੀਂ ਹੈ, ਚੁਣਿਆ ਹੋਇਆ ਇੱਕ ਪੰਚ ਚਾਹੀਦਾ। ਉਹ ਹਸਤਾਖਰ ਕਰਦਾ, ਸਾਈਨ ਕਰਦਾ, ਤਾਂ ਸਾਧ ਸੰਗਤ ਉਹਦੀ ਇਨਕੁਆਰੀ ਮੰਨੀ ਜਾਏਗੀ। ਜੇ ਇੱਕ ਬੰਦਿਆਂ ਦੇ ਚੁਣੇ ਹੋਏ ਬੰਦੇ ਦੀ ਇੰਨੀ ਪਾਵਰ ਹੈ, ਕਦੇ ਚਿੱਤ ਵਿੱਚ ਵਿਚਾਰ ਕਰਿਓ ਜਿਹਨੂੰ ਰੱਬ ਨੇ ਚੁਣਿਆ ਹੋਵੇ ਉਹਦੀ ਕਿੰਨੀ ਪਾਵਰ ਹੋਏਗੀ। ਬੰਦਿਆਂ ਦੇ ਚੁਣੇ ਹੋਏ ਬੰਦੇ ਦੀ ਇੰਨੀ ਪਾਵਰ ਹੈ, ਉਹਦੇ ਸਿਗਨੇਚਰ ਚੱਲਣ ਲੱਗ ਪਏ, ਉਹਦੇ ਹਸਤਾਖਰ ਚੱਲਦੇ ਨੇ, ਉਹ ਪੰਜਾਹ ਬੰਦਿਆਂ ਨਾਲੋਂ ਵੱਧ ਪਾਵਰ ਰੱਖਦਾ। ਹਾਲਾਂਕਿ ਉਹਨੂੰ ਬੰਦਿਆਂ ਨੇ ਚੁਣਿਆ, ਜਿਹਨੂੰ ਗੁਰੂ ਨੇ ਜਾਂ ਰੱਬ ਨੇ ਚੁਣਿਆ ਹੋਵੇ ਉਹਦੀ ਪਾਵਰ ਕਿੰਨੀ ਹੋਏਗੀ ਵਿਚਾਰ ਕਰਕੇ ਵੇਖਿਓ। ਉਹ ਰੱਬ ਵਰਗਾ ਹੋ ਜਾਂਦਾ, ਉਹਦਾ ਕਿਹਾ ਫਿਰ ਰੱਬ ਦੀ ਦਰਗਾਹ ਵਿੱਚ ਚੱਲਦਾ। ਜਾ ਕਾ ਕਹਿਆ ਦਰਗਾਹ ਚੱਲੇ, ਉਹਦੀ ਕਹੀ ਹੋਈ ਗੱਲ ਦਰਗਾਹ ਵਿੱਚ ਚੱਲਣ ਲੱਗ ਪੈਂਦੀ ਹੈ। ਚੁਣੇ ਹੋਏ ਪੰਚ ਦੀ ਪਾਵਰ ਇੱਕ ਦਿਨ ਛੋਟੇ ਮੋਟੇ ਥਾਣੇ ਕੋਤਵਾਲੀ ਚੌਂਕੀ ਤੱਕ ਹੈ, ਰੱਬ ਦੇ ਜਾਂ ਗੁਰੂ ਦੇ ਚੁਣੇ ਹੋਏ ਦੀ ਪਾਵਰ ਰੱਬ ਦੀ ਦਰਗਾਹ ਤੱਕ ਹੈ। ਸਾਧ ਸੰਗਤ, ਹੁਣ ਉਹ ਪਾਵਰ ਵੇਖਿਓ ਜਿਨ੍ਹਾਂ ਦਾ ਅੱਜ ਆਪਾਂ ਜਨਮ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾ ਰਹੇ। ਲਾਹੌਰ ਦੇ ਇੱਕ ਨਵਾਬ ਵਜ਼ੀਰ ਦਾ ਪੁੱਤਰ ਜਿਹੜਾ ਇਕਲੌਤਾ ਪੁੱਤਰ ਸੀ, ਕਈ ਦਿਨ ਬਿਮਾਰ ਰਿਹਾ।
ਕਹਿੰਦੇ ਨੇ ਵੈਦਾਂ ਨੇ ਹੌਲੀ ਹੌਲੀ ਬਿਮਾਰੀ ਵੱਧਦੀ ਗਈ ਤੇ ਵੈਦਾਂ ਜਵਾਬ ਦੇ ਦਿੱਤਾ। ਵੈਦਾਂ ਨੇ ਜਵਾਬ ਦੇ ਕੇ ਕਿਹਾ, ਬਾਦਸ਼ਾਹ ਸਲਾਮਤ, ਤੇਰੇ ਪੁੱਤਰ ਦਾ ਇਲਾਜ ਸਾਡੇ ਕੋਲ ਨਹੀਂ ਹੈ, ਸਾਡੀ ਹਿਕਮਤ ਮੁੱਕ ਗਈ ਹੈ, ਭਾਵ ਸਾਡੀਆਂ ਦਵਾਈਆਂ ਔਖਦ ਇਲਾਜ ਮੁੱਕ ਗਿਆ, ਇਹਦਾ ਹੁਣ ਕੋਈ ਇਲਾਜ ਨਹੀਂ, ਇਹ ਕੁਝ ਘੰਟਿਆਂ ਦਾ ਮਹਿਮਾਨ ਹੈ, ਥੋੜੇ ਘੰਟਿਆਂ ਬਾਅਦ ਇਹਦੇ ਸਵਾਸ ਪੂਰੇ ਹੋ ਜਾਣਗੇ। ਜੋ ਵੈਦਾਂ ਨੇ ਕਿਹਾ ਉਹੀਓ ਹੋ ਗਿਆ। ਕੁਝ ਘੰਟਿਆਂ ਬਾਅਦ ਉਹ ਰਾਜੇ ਦੇ ਪੁੱਤਰ ਦੇ ਸਵਾਸ ਪੂਰੇ ਹੋ ਗਏ। ਉਹਨਾਂ ਨੂੰ ਐਂ ਲੱਗਿਆ ਵੀ ਬੇਹੋਸ਼ੀ ਵਿੱਚ ਕੋਮਾ ਚਲਾ ਗਿਆ, ਸਾਹ ਪੂਰੇ ਹੋ ਗਏ, ਮਰ ਗਏ। ਉਸੇ ਵਕਤ ਮਹਿਲ ਦੀਆਂ ਮਸ਼ਾਲਾਂ ਬੁਝਾ ਦਿੱਤੀਆਂ ਗਈਆਂ। ਰਾਜੇ ਵੱਲੋਂ ਹੁਕਮ ਹੋਇਆ, ਮੇਰੀ ਪਰਜਾ ਵਿੱਚ, ਮੇਰੇ ਰਾਜ ਵਿੱਚ ਸੋਗ ਦੇ ਦਿਨ ਰੱਖੇ ਜਾਣ। ਮਹਿਲਾਂ ਵਿੱਚ ਧਾਹਾਂ ਪੈ ਰਹੀਆਂ ਸੀ। ਔਰ ਸਾਧ ਸੰਗਤ, ਭਾਗ ਚੰਗੇ, ਉਹਨਾਂ ਦਿਨਾਂ ਵਿੱਚ ਇੱਕ ਸਾਈਂ ਮੀਆਂ ਮੀਰ ਦਾ ਫਕੀਰ ਉੱਥੇ ਪਹੁੰਚ ਗਿਆ। ਜਦੋਂ ਉਹ ਫਕੀਰ ਉੱਥੇ ਪਹੁੰਚਿਆ, ਸਾਈਂ ਮੀਆਂ ਮੀਰ ਨਾਂ ਦਾ ਇੱਕ ਫਕੀਰ ਉੱਥੇ ਪਹੁੰਚਿਆ, ਜਿਹਦੇ ਕੋਲੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਕਦੇ ਸੱਚਖੰਡ ਸ੍ਰੀ harmandirsahib ਦੀ ਨੀਂਹ ਰਖਵਾਈ ਸੀ। ਸਾਧ ਸੰਗਤ, ਸਾਈਂ ਮੀਆਂ ਮੀਰ ਨੂੰ ਕਿਸੇ ਨੇ ਦੱਸਿਆ, ਰਾਜੇ ਨੇ ਸੋਗ ਰੱਖਿਆ ਹੋਇਆ, ਉਹਦਾ ਪੁੱਤਰ ਮਰ ਗਿਆ। ਦਇਆ ਕਰਕੇ ਸਾਈਂ ਮੀਆਂ ਮੀਰ ਪਹੁੰਚਿਆ। ਰਾਜੇ ਨੇ ਚਰਨ ਪਕੜ ਕੇ ਕਿਹਾ, ਜੀ ਮੇਰਾ ਪੁੱਤਰ ਮੁੱਕ ਗਿਆ, ਇੱਕੋ ਇੱਕ ਰਾਜ ਦਾ ਇਕਲੌਤਾ ਵਾਰਸ ਸੀ, ਹੁਣ ਮੇਰੇ ਕੋਲ ਕੁਝ ਨਹੀਂ ਰਿਹਾ, ਤੁਸੀਂ ਖੁਦਾ ਦੇ ਬੰਦੇ ਹੋ, ਫਰਿਆਦ ਕਰੋ ਮੇਰਾ ਪੁੱਤਰ ਜਿਉਂਦਾ ਹੋ ਜਾਏ। ਸਾਈਂ ਮੀਆਂ ਮੀਰ ਨੇ ਬੇਵਸ ਹੋ ਕੇ ਜਵਾਬ ਦਿੱਤਾ, ਭਾਈ ਮੈਂ ਖੁਦਾ ਦਾ ਬੰਦਾ ਜ਼ਰੂਰ ਹੈ, ਇਬਾਦਤ ਤੇ ਬੰਦਗੀ ਮੇਰੇ ਕੋਲ ਜ਼ਰੂਰ ਹੈ, ਪਰ ਮੇਰੇ ਕੋਲ ਪਾਵਰ ਸਿਰਫ ਇੰਨੀ ਹੈ, ਕੋਈ ਬੰਦਾ ਜਿਉਂਦਾ ਹੋਵੇ ਮੈਂ ਕਿਸੇ ਨੂੰ ਬਿਮਾਰ ਨੂੰ ਠੀਕ ਕਰ ਸਕਦਾ, ਪਰ ਮਰੇ ਹੋਏ ਨੂੰ ਜਿਉਂਦਾ ਕਰਨ ਦੀ ਮੇਰੇ ਕੋਲ ਕੋਈ ਪਾਵਰ ਨਹੀਂ। ਉਹ ਰਾਜੇ ਨੇ ਕਿਹਾ, ਕੋਈ ਤਾਂ ਹੋਏਗਾ ਧਰਤੀ ਤੇ ਜਿਹੜਾ ਮਰੇ ਹੋਏ ਨੂੰ ਜਿਉਂਦਾ ਕਰਨ ਦੀ ਵੀ ਪਾਵਰ ਰੱਖਦਾ ਹੋਵੇ। ਸਾਈਂ ਮੀਆਂ ਮੀਰ ਨੇ ਕਿਹਾ, ਹਾਂ ਇੱਕ ਹੈ ਮੇਰੀ ਨਜ਼ਰ ਵਿੱਚ। ਸਾਧੂਆਂ ਦੀ ਦ੍ਰਿਸ਼ਟੀ ਬਹੁਤ ਦੂਰ ਤੱਕ ਹੁੰਦੀ ਹੈ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਇੱਕ ਜ਼ਿਲ੍ਹੇ ਦਾ ਕੋਈ ਐਸ ਐਸ ਪੀ ਜਾਂ ਡੀ ਸੀ ਹੋਵੇ, ਉਹਨੂੰ punjab ਦੇ ਸਾਰੇ ਜ਼ਿਲ੍ਹਿਆਂ ਦੇ ਐਸ ਐਸ ਪੀਆਂ ਦੇ ਨਾਮ ਵੀ ਪਤਾ ਹੋਏਗਾ, ਕਿਹੜਾ ਕਿਹੜੀ ਜਗ੍ਹਾ ਤੇ ਲੱਗਾ ਇਹ ਵੀ ਪਤਾ ਹੁੰਦਾ। ਸਾਰਿਆਂ ਕੋਲ ਕਾਰਪੋਰੇਟ ਨੰਬਰ ਹੁੰਦੇ ਨੇ। ਜਿਹੜਾ ਡੀਐਸਪੀ ਐਸਐਸਪੀ ਕੋਈ ਸੰਗਰੂਰ ਲੱਗਾ ਹੋਇਆ, ਉਹਨੂੰ ਪਤਾ ਹੈ ਭਾਈ ਲੁਧਿਆਣੇ ਕੌਣ ਲੱਗਾ, ਜਲੰਧਰ ਕੌਣ ਲੱਗਾ, ਪਠਾਨਕੋਟ ਕੌਣ ਹੈ, ਉਹਦੇ ਕੋਲ ਸਾਰਿਆਂ ਦੀ ਲਿਸਟ ਹੁੰਦੀ ਹੈ। ਐਦਾਂ ਨਾਮ ਜਪਣ ਵਾਲਿਆਂ ਦੀ ਸੁਰਤ ਵਿੱਚ ਸਭ ਦਾ ਪਤਾ ਹੁੰਦਾ ਕਿਹੜਾ ਕਿੱਥੇ ਸੰਤ ਬੈਠਾ। ਸੰਤ ਨੇ ਸੰਤ ਨੂੰ ਮਿਲਿਆ ਵੀ ਨਾ ਹੋਵੇ ਤਾਂ ਵੀ ਉਹਨੂੰ ਪਤਾ ਹੁੰਦਾ ਵੀ ਉਹ ਜਗ੍ਹਾ ਤੇ ਸੰਤ ਹੈ, ਔਰ ਕਿੰਨੀ ਪਾਵਰ ਵਾਲਾ ਹੈ ਇਹ ਵੀ ਉਹਨੂੰ ਪਤਾ ਹੁੰਦਾ।
ਜਦੋਂ ਸਾਈਂ ਮੀਆਂ ਮੀਰ ਨੇ ਇੱਕ ਗੱਲ ਕਹੀ, ਮੇਰੇ ਕੋਲ ਸਿਰਫ ਇੰਨੀ ਕੁ ਪਾਵਰ ਹੈ, ਮੈਂ ਕੋਈ ਮਰਦਾ ਬੰਦਾ, ਬਿਮਾਰ ਬੰਦਾ ਠੀਕ ਕਰ ਸਕਦਾ, ਪਰ ਮਰੇ ਹੋਏ ਨੂੰ ਨਹੀਂ। ਰਾਜੇ ਨੇ ਧਾਹਾਂ ਮਾਰ ਕੇ ਕਿਹਾ, ਕੋਈ ਤਾਂ ਖੁਦਾ ਦਾ ਐਸਾ ਰੱਬ ਦਾ ਰੂਪ ਹੋਏਗਾ ਜਿਹੜਾ ਮੁਰਦੇ ਨੂੰ ਜਿਉਂਦਾ ਕਰ ਸਕੇ। ਮੇਰਾ ਪੁੱਤ ਮਰ ਗਿਆ, ਸਾਹ ਨਹੀਂ ਲੈ ਰਿਹਾ, ਦੱਸੋ ਕੋਈ ਐਸਾ ਹੋਵੇ ਖੁਦਾ ਰੱਬ ਦਾ ਬੰਦਾ। ਸਾਈਂ ਮੀਆਂ ਮੀਰ ਨੇ ਕਿਹਾ, ਹੈ ਇੱਕ। ਕੌਣ? ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵੱਡੇ ਸਪੁੱਤਰ ਮਹਾਨ ਤਪਸਵੀ ਧੰਨ ਬਾਬਾ ਸ਼੍ਰੀ ਚੰਦ ਸਾਹਿਬ, ਉਹ ਬਾਠ ਦੀ ਧਰਤੀ ਤੇ ਰਹਿੰਦੇ ਨੇ, ਜਾਓ ਉਸ ਜਗ੍ਹਾ ਤੇ ਚਲੇ ਜਾਓ, ਘਣੇ ਸੰਘਣੇ ਜੰਗਲ ਵਿੱਚ ਉਹਨਾਂ ਦਾ ਤਪ ਸਥਾਨ ਹੈ, ਉਹਨੂੰ ਜਾ ਕੇ ਬੇਨਤੀ ਕਰ, ਜੇ ਤੇਰੀ ਬੇਨਤੀ ਉੱਤੇ ਬਾਬਾ ਸ਼੍ਰੀ ਚੰਦ ਸਾਹਿਬ ਆ ਗਏ, ਹੋ ਸਕਦਾ ਤੇਰੇ ਪੁੱਤਰ ਦੇ ਸਵਾਸ ਵੱਧ ਜਾਣ, ਹੋ ਸਕਦਾ ਤੇਰਾ ਪੁੱਤਰ ਕੋਮਾ ਵਿੱਚ ਗਿਆ ਹੋਇਆ, ਜਿਹਨੂੰ ਮਰਿਆ ਡਿਕਲੇਅਰ ਕਰ ਦਿੱਤਾ ਵੈਦਾਂ ਨੇ, ਇਹ ਠੀਕ ਹੋ ਜਾਏ। ਕਿਉਂ? ਰੱਬ ਨਾਲ ਇੱਕ ਮਿੱਕ ਹੋਏ ਬ੍ਰਹਮ ਗਿਆਨੀ ਦੇ ਹੱਥ ਵਿੱਚ ਤਾਕਤ ਹੈ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਉਹਨਾਂ ਕੋਲ ਪਾਵਰ ਹੈ। ਕਹਿੰਦੇ ਜਾਓ, ਚਲੇ ਜਾਓ। ਵਜ਼ੀਰ ਦੇ ਮਨ ਵਿੱਚ ਆਇਆ, ਕੋਈ ਫਕੀਰ ਹੈ ਜੰਗਲ ਵਿੱਚ ਬਾਠ ਜਗ੍ਹਾ ਤੇ ਰਹਿੰਦਾ, ਉਹਨੂੰ ਬਾਠ ਸਾਹਿਬ ਪਤਾ ਕਿਉਂ ਕਹਿੰਦੇ ਨੇ? ਬਾਹਠ ਸਾਲ ਉਸ ਜਗ੍ਹਾ ਉੱਤੇ ਬਾਬਾ ਸ਼੍ਰੀ ਚੰਦ ਸਾਹਿਬ ਦਾ ਤਪ ਹੈ, ਜਿੱਥੇ ਅੱਜ ਬਾਠ ਸਾਹਿਬ ਹੈ। ਕੱਲ ਮੈਂ ਉਹਨਾਂ ਸਥਾਨਾਂ ਤੇ ਹਾਜ਼ਰੀ ਭਰਨੀ ਹੈ। ਸਾਧ ਸੰਗਤ, ਬਾਹਠ ਸਾਲ ਉਸ ਜਗ੍ਹਾ ਉੱਤੇ ਤਪ ਹੈ ਔਰ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਕੋਲ ਹੁਣ ਲਾਹੌਰ ਦੇ ਵਜ਼ੀਰ ਨੇ, ਨਵਾਬ ਨੇ ਆਪਣਾ ਮੰਤਰੀ ਘੱਲਿਆ। ਉਹਨੇ ਲਾਹੌਰ ਤੋਂ ਇੱਕ ਹਾਥੀ ਸਜਾਇਆ, ਉੱਤੇ ਪਾਲਕੀ ਲਾਈ, ਭੇਜ ਦਿੱਤਾ, ਐਸ ਹਾਥੀ ਤੇ ਬਿਠਾ ਕੇ ਲਿਆਇਓ ਤੇ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਜਾ ਕੇ ਕਿਹੋ, ਸਾਈਂ ਮੀਆਂ ਮੀਰ ਜੀ ਨੇ ਤੁਹਾਡਾ ਪਤਾ ਦੱਸਿਆ, ਰਾਜੇ ਦਾ ਪੁੱਤਰ ਮੁੱਕ ਗਿਆ, ਕਿਰਪਾ ਕਰਕੇ ਉਹਨੂੰ ਆ ਕੇ ਠੀਕ ਕਰੋ। ਮੰਤਰੀ ਪਹੁੰਚ ਗਿਆ। ਅੱਛਾ, ਜਿਹੜਾ ਵਜ਼ੀਰ ਨਾਲ ਆਇਆ ਨਾ, ਉਹਦੇ ਮਨ ਵਿੱਚ ਆਉਂਦਿਆਂ ਆਉਂਦਿਆਂ ਰਸਤੇ 'ਚ ਹਉਮੈ ਆ ਗਈ। ਕਹਿੰਦੇ ਪਹਿਲਾ ਫਕੀਰ ਹੋਣਾ ਜਿਹਦੇ ਵਾਸਤੇ ਹਾਥੀ ਘੱਲਿਆ, ਪਹਿਲਾ ਕੋਈ ਤਪਸਵੀ ਹੈ ਜਿਹਦੇ ਵਾਸਤੇ ਹਾਥੀ ਘੱਲਿਆ, ਨਾਲੇ ਉਹ ਤਪਸਵੀ ਪਹਿਲਾ ਹੋਣਾ ਜਿਹਨੇ ਹਾਥੀ ਤੇ ਬਹਿਣਾ। ਇਹ ਤਾਂ ਭੋਏ ਧਰਤੀ ਤੇ ਤੱਪੜ ਵਿਛਾ ਕੇ ਸੌਣ ਵਾਲੇ ਨੇ, ਇਹ ਤਾਂ ਕੁੱਲੀਆਂ ਵਿੱਚ ਰਹਿਣ ਵਾਲੇ ਨੇ, ਇਹਨਾਂ ਹਾਥੀ ਦੀ ਸਵਾਰੀ ਕਦੋਂ ਕੀਤੀ ਹੋਣੀ ਹੈ? ਇਹ ਤਾਂ ਪਹਿਲੀ ਵਾਰ ਹਾਥੀ ਦੀ ਸਵਾਰੀ ਮਿਲੀ ਹੋਣੀ। ਪਾਲਕੀ ਸਜਾ ਕੇ ਰਾਜਿਆਂ ਵਾਂਗ ਹਾਥੀ ਘੱਲ ਦਿੱਤਾ। ਜਦੋਂ ਬਾਠ ਪਹੁੰਚੇ ਨਾ, ਤੇ ਬਾਠ ਸਾਹਿਬ ਆ ਕੇ ਉਸ ਵਜ਼ੀਰ ਨੇ ਬੇਨਤੀ ਕੀਤੀ, ਜੀ ਮੈਨੂੰ ਲਾਹੌਰ ਦੇ ਨਵਾਬ ਨੇ ਘੱਲਿਆ। ਬਾਬਾ ਸ਼੍ਰੀ ਚੰਦ ਸਾਹਿਬ ਕਹਿੰਦੇ ਦੱਸੋ। ਕਹਿੰਦੇ ਜੀ ਸਾਈਂ ਮੀਆਂ ਮੀਰ ਜੀ ਨੇ ਤੁਹਾਡਾ ਪਤਾ ਦਿੱਤਾ ਹੈ। ਫਿਰ ਬਾਬਾ ਸ਼੍ਰੀ ਚੰਦ ਸਾਹਿਬ ਨੇ ਅਦਬ ਨਾਲ ਹੱਥ ਜੋੜ ਲਏ। ਪਤਾ ਕਿਉਂ? ਕਿਸੇ ਬੰਦਗੀ ਵਾਲੇ ਦੀ ਸਿਫਾਰਿਸ਼ ਵਿੱਚ ਆ ਗਈ ਹੈ। ਇਹ ਮੈਂ ਅਕਸਰ ਬੇਨਤੀ ਕਰਨਾ ਹੁੰਦਾ, ਤੁਹਾਨੂੰ ਕੋਈ ਜਾਣਦਾ ਨਹੀਂ, ਪਰ ਜਦੋਂ ਕਿਸੇ ਬਾਹਰੀ ਤੌਰ ਤੇ ਕਿਸੇ ਅਫਸਰ ਕੋਲ ਜਾਓ, ਦੂਜੇ ਅਫਸਰ ਦਾ ਨਾਮ ਵਿੱਚ ਲੈ ਦਿਓ, ਤੁਹਾਡੀ ਰਿਸਪੈਕਟ ਕਰਨ ਲੱਗ ਪੈਂਦਾ। ਉਹਨੂੰ ਪਤਾ ਵੀ ਉਹ ਉਹਨੂੰ ਜਾਣਦਾ।
ਏਦਾਂ ਰੱਬ ਦੇ ਪਿਆਰਿਆਂ ਦੀ ਵੀ ਸਿਫਾਰਿਸ਼ ਚੱਲਦੀ ਹੈ। ਜੇ ਕੰਮ ਤੁਹਾਡਾ ਸਿੱਧਾ ਰੱਬ ਕੋਲੋਂ, ਗੁਰੂ ਕੋਲੋਂ ਨਾ ਹੋਵੇ, ਕਿਸੇ ਬੰਦਗੀ ਵਾਲੇ ਦੀ ਸਿਫਾਰਿਸ਼ ਵਿੱਚ ਪੈ ਜਾਏ, ਜਿਹੜਾ ਕੰਮ ਨਹੀਂ ਵੀ ਹੋਣ ਵਾਲਾ ਉਹ ਵੀ ਹੋ ਜਾਂਦਾ। ਕਿਉਂ? ਕਿਸੇ ਬੰਦਗੀ ਵਾਲੇ ਦੇ ਨਾਮ ਦੀ ਸਿਫਾਰਿਸ਼ ਪੈ ਗਈ ਹੈ। ਇਹਦੇ ਬਾਰੇ ਮੈਂ ਤੁਹਾਨੂੰ ਕਈ ਪ੍ਰਮਾਣ ਗੁਰਮਤ ਵਿੱਚੋਂ ਦੇ ਸਕਦਾ ਹਾਂ। ਪਹਿਲਾ ਪ੍ਰਮਾਣ ਤਾਂ ਭਾਈ ਗੁਰਦਾਸ ਸਾਹਿਬ ਦਾ ਬਹੁਤ ਵੱਡਾ ਹੈ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਦੇਵ ਲੋਕ ਨੂੰ ਚੱਲਿਆ ਗਣ ਗੰਧਰਵ ਸਭਾ ਸੁਖਵਾਸੀ। ਇੱਕ ਬਹੁਤ ਵੱਡਾ ਭਗਤ ਹੋਇਆ, ਉਹ ਕੌਣ ਹੈ? ਰਾਜਾ, ਜਿਹਨੂੰ ਜਨਕ ਕਹਿੰਦੇ। ਜਦੋਂ ਉਹਨੇ ਜਾਮਣੀ ਪਾਈ ਨਾ ਰੱਬ ਦੀ ਦਰਗਾਹ 'ਚ, ਗਹਿਣੇ ਧਰਿਓ ਨੇ ਏਕ ਨਾਮ, ਪਾਪਾਂ ਨਾਲ ਕਰੇ ਨਰਜਾਸੀ, ਪਾਸੰਗ ਪਾਪ ਨ ਪੁੱਜਣੀ, ਕਾਟੀ ਸਿਲਕ ਗਲੋਂ ਜਮ ਫਾਸੀ। ਜਨਕ ਦਾ ਜਪਿਆ ਹੋਇਆ ਨਾਮ, ਜਿੱਦਣ ਉਹਨੇ ਨਾਮ ਦੀ ਜਾਮਣੀ ਪਾਈ, ਨਰਕ ਦਾ ਕੁੰਡ ਖਾਲੀ ਕਰਕੇ ਰੱਖ। ਉਹਨੇ ਧਰਮ ਰਾਜ ਨੂੰ ਕਿਹਾ, ਜਿੰਨੀ ਮੈਂ ਬੰਦਗੀ ਕੀਤੀ ਆ ਪਿਆ ਨਾਮ, ਇਹਦੇ ਬਦਲੇ 'ਚ ਜਿੰਨੇ ਬੰਦੇ ਛੱਡ ਸਕਦਾ ਛੱਡ ਦੇ। ਪੂਰੇ ਦਾ ਪੂਰਾ ਨਰਕ ਖਾਲੀ ਹੋ ਗਿਆ। ਔਰ ਨਾਮ ਜਪਣ ਦਾ ਇੰਨਾ ਵੱਡਾ ਸਾਧ ਸੰਗਤ ਸਿਫਾਰਿਸ਼ ਪੈਂਦੀ। ਅੱਜ ਸਾਈਂ ਮੀਆਂ ਮੀਰ ਜੀ ਦਾ ਜਦੋਂ ਨਾਮ ਵਿੱਚ ਆਇਆ, ਬਾਬਾ ਸ਼੍ਰੀ ਚੰਦ ਸਾਹਿਬ ਨੇ ਅਦਬ ਕੀਤਾ। ਉਹਨਾਂ ਕਿਹਾ ਜੀ ਲਾਹੌਰ ਦੇ ਨਵਾਬ ਦਾ ਪੁੱਤਰ ਮਰ ਗਿਆ, ਵੈਦਾਂ ਨੇ ਕਹਿ ਦਿੱਤਾ ਮਰ ਗਿਆ, ਉਹਦੇ ਸਾਹ ਨਹੀਂ ਚੱਲਦੇ, ਉਹ ਬੇਹੋਸ਼ੀ ਕੋਮਾ ਵਿੱਚ ਹੈ, ਪੂਰੇ ਰਾਜ ਵਿੱਚ ਸੋਗ ਫੈਲਿਆ ਹੋਇਆ ਹੈ, ਮਹਿਲਾਂ ਦੀਆਂ ਮਸ਼ਾਲਾਂ ਬੁਝ ਗਈਆਂ ਨੇ, ਤੁਸੀਂ ਉਹ ਦੀਵੇ ਜਗਾ ਸਕਦੇ ਹੋ, ਕਿਰਪਾ ਕਰੋ ਰਾਜੇ ਦਾ ਪੁੱਤਰ ਜਿਉਂਦਾ ਕਰੋ। ਰਾਜੇ ਨੇ ਸਾਨੂੰ ਘੱਲਿਆ। ਬਾਬਾ ਸ਼੍ਰੀ ਚੰਦ ਸਾਹਿਬ ਵਜ਼ੀਰ ਦੇ ਮਨ ਦੀ ਬੁੱਝ ਕੇ ਹੱਸ ਪਏ। ਕਹਿੰਦੇ ਭਾਈ ਅਸੀਂ ਤਾਂ ਫਕੀਰ ਲੋਕ ਹਾਂ, ਅਸੀਂ ਤਾਂ ਕਦੇ ਹਾਥੀ ਤੇ ਸਵਾਰੀ ਨਹੀਂ ਕੀਤੀ। ਵਜ਼ੀਰ ਦੇ ਮਨ ਚ ਆ ਗਿਆ ਵੀ ਇਹ ਗੱਲਾਂ ਤਾਂ ਮੈਂ ਸੋਚਦਾ ਆਇਆ ਰਸਤੇ 'ਚ। ਕਹਿੰਦੇ ਭਾਈ ਅਸੀਂ ਤਾਂ ਫਕੀਰ ਲੋਕ ਹਾਂ, ਥੱਲੇ ਭੋਏ ਤੱਪੜ ਤੇ ਸੌਣ ਵਾਲੇ, ਕੁੱਲੀ ਵਿੱਚ ਰਹਿਣ ਵਾਲੇ, ਸਾਨੂੰ ਹਾਥੀਆਂ ਦੀ ਸਵਾਰੀ ਦਾ ਕੀ ਪਤਾ ਹੈ ਕਿ ਹਾਥੀ ਦੀ ਸਵਾਰੀ ਕਿਵੇਂ ਕਰੀਦੀ ਹੈ। ਉਹ ਵਜ਼ੀਰ ਮਨ ਚ ਸੋਚੇ, ਜਿਹੜੀਆਂ ਗੱਲਾਂ ਮੈਂ ਰਾਹ ਵਿੱਚ ਸੋਚੀਆਂ ਬਾਬਾ ਸ਼੍ਰੀ ਚੰਦ ਸਾਹਿਬ ਕਹਿ ਰਹੇ। ਬਾਬਾ ਸ਼੍ਰੀ ਚੰਦ ਸਾਹਿਬ ਨੇ ਚੌਂਕੜਾ ਖੋਲ੍ਹਿਆ, ਉੱਠ ਕੇ ਖਲੋ ਗਏ, ਮੋਢੇ ਤੇ ਧਰੀ ਹੋਈ ਲੋਈ। ਇਤਿਹਾਸ ਕਹਿੰਦਾ ਉਹ ਲੋਈ ਲਾਹ ਕੇ ਬਾਬਾ ਸ਼੍ਰੀ ਚੰਦ ਸਾਹਿਬ ਨੇ ਹਾਥੀ ਦੀ ਪਾਲਕੀ ਤੇ ਰੱਖਤੀ। ਕਹਿੰਦੇ ਉਹ ਵਜ਼ੀਰ, ਸ਼੍ਰੀ ਚੰਦ ਨੂੰ ਤਾਂ ਕੀ ਕਿਸੇ ਨੇ ਲਾਹੌਰ ਲੈ ਕੇ ਜਾਣਾ, ਰਾਜੇ ਦਾ ਘੱਲਿਆ ਹਾਥੀ ਤਾਂ ਸਾਡੀ ਲੋਈ ਵੀ ਨਹੀਂ ਲਿਜਾ ਸਕਦਾ। ਜਦੋਂ ਲੋਈ ਉੱਪਰ ਰੱਖੀ ਨਾ, ਹਾਥੀ ਦੇ ਚਿੰਗਾੜੇ ਨਿਕਲ ਗਏ, ਬਹਿ ਗਿਆ ਉਸੇ ਜਗ੍ਹਾ ਤੇ। ਇੰਨਾ ਭਾਰ ਉਸ ਲੋਈ ਦਾ, ਹਾਥੀ ਕੋਲੋਂ ਭਾਰ ਨਹੀਂ ਚੁੱਕਿਆ ਗਿਆ, ਉਸੇ ਜਗ੍ਹਾ ਤੇ ਬਹਿ ਗਿਆ। ਵਜ਼ੀਰ ਬੜਾ ਹੈਰਾਨ ਹੋ ਗਿਆ। ਉਹਨੇ ਮਹਾਵਤ ਨੂੰ ਕਿਹਾ ਹਾਥੀ ਨੂੰ ਤੋਰ। ਉਹਨੇ ਕਿਹਾ ਜੀ ਹਾਥੀ ਤੋਂ ਭਾਰ ਹੀ ਨਹੀਂ ਚੁੱਕਿਆ ਜਾ ਰਿਹਾ। ਇੱਕ ਲੋਈ ਦਾ ਇੰਨਾ ਵੱਡਾ ਭਾਰ ਘੱਲੇ ਹੋਏ ਵਜ਼ੀਰ ਤੇ ਰਾਜੇ ਦਾ ਮਾਣ ਟੁੱਟ ਗਿਆ। ਉਹ ਮਨਾ, ਅਸੀਂ ਸੋਚਿਆ ਇੱਕ ਫਕੀਰ ਨੂੰ ਹਾਥੀ ਤੇ ਲੈਣ ਚੱਲੇ ਆ, ਇਹ ਫਕੀਰ ਦੀ ਤਾਂ ਲੋਈ ਵੀ ਹਾਥੀ ਨਹੀਂ ਲਿਜਾ ਸਕਦਾ, ਇਹਨੂੰ ਕੌਣ ਲਿਜਾ ਸਕਦਾ? ਬਾਬਾ ਸ਼੍ਰੀ ਚੰਦ ਸਾਹਿਬ ਦੀ ਤਾਂ ਲੋਈ ਦਾ ਕੋਈ ਭਾਰ ਨਹੀਂ ਚੁੱਕ ਸਕਦਾ ਜਿਹੜੀ ਮੋਢੇ ਤੇ ਧਰੀ ਹੋਈ ਹੈ। ਬਾਬੇ ਸ਼੍ਰੀ ਚੰਦ ਦੀ ਮੋਢੇ ਤੇ ਧਰੀ ਹੋਈ ਚਾਦਰ ਦਾ ਭਾਰ ਨਹੀਂ ਕੋਈ ਚੁੱਕ ਸਕਦਾ, ਬਾਬਾ ਸ਼੍ਰੀ ਚੰਦ ਸਾਹਿਬ ਨੂੰ ਕੀ ਚੁੱਕਣਾ? ਬਾਬਾ ਸ਼੍ਰੀ ਚੰਦ ਜੀ ਨੇ ਕਿਹਾ, ਜਾ ਵਜ਼ੀਰ ਹਾਥੀ ਲੈ ਜਾ, ਚਲਾ ਜਾ, ਅਸੀਂ ਆਪੇ ਪਹੁੰਚ ਜਾਂਗੇ। ਕਹਿੰਦੇ ਨੇ ਉਹ ਵਜ਼ੀਰ ਵਾਪਸ ਮੁੜ ਗਿਆ ਹਾਥੀ ਲੈ ਕੇ, ਔਰ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਉਸ ਹਾਥੀ ਵਜ਼ੀਰ ਦੇ ਪਹੁੰਚਣ ਤੋਂ ਪਹਿਲਾਂ ਲਾਹੌਰ ਦੀ ਧਰਤੀ ਤੇ ਪਹੁੰਚ ਗਏ। ਜਦੋਂ ਰਾਜੇ ਦੇ ਮਹਿਲਾਂ ਵਿੱਚ ਗਏ, ਸਾਈਂ ਮੀਆਂ ਮੀਰ ਇੰਤਜ਼ਾਰ ਕਰ ਰਿਹਾ ਸੀ। ਬਿਰਧ ਸਰੀਰ ਹੈ ਬਾਬਾ ਸਾਈਂ ਮੀਆਂ ਮੀਰ ਦਾ, ਉਹਨੇ ਵੀ ਉੱਠ ਕੇ ਅਦਬ ਕੀਤਾ। ਪਤਾ ਕਿਉਂ? ਸਾਈਂ ਮੀਆਂ ਮੀਰ ਨੂੰ ਪਤਾ ਹੈ ਬਾਬਾ ਸ਼੍ਰੀ ਚੰਦ ਸਾਹਿਬ ਮਹਾਨ ਤਪਸਵੀ ਨੇ ਔਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵੱਡੇ ਸੁਪੁੱਤਰ ਨੇ। ਉਸ ਗੁਰੂ ਨਾਨਕ ਸਾਹਿਬ ਦੇ ਵੱਡੇ ਸੁਪੁੱਤਰ ਜਿਹਦੀ ਪੰਜਵੀਂ ਜੋਤ ਨੇ ਸਾਈਂ ਮੀਆਂ ਮੀਰ ਕੋਲੋਂ harmandirsahib ਦਾ ਨੀਂਹ ਪੱਥਰ ਰਖਾਇਆ। ਉਹ ਬਾਬਾ ਸ਼੍ਰੀ ਚੰਦ ਸਾਹਿਬ ਜਿਹਨੂੰ ਗੁਰੂ ਅਮਰਦਾਸ ਮਹਾਰਾਜ ਮਿਲਣ ਗਏ, ਜਿਹਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਮਿਲਣ ਗਏ, ਛੇਵੇਂ ਪਾਤਸ਼ਾਹ ਬਾਅਦ ਵਿੱਚ ਗਏ, ਔਰ ਸਾਧ ਸੰਗਤ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰਸ਼ਨ ਕਰਨ ਬਾਬਾ ਸ਼੍ਰੀ ਚੰਦ ਸਾਹਿਬ ਆਏ। ਅੱਜ ਸਭ ਕੁਝ ਸਾਈਂ ਮੀਆਂ ਮੀਰ ਨੂੰ ਪਤਾ ਹੈ, ਉੱਠ ਕੇ ਖਲੋ ਗਏ। ਕਿਉਂ? ਉਮਰ ਵਿੱਚ ਵੱਡੇ ਨੇ ਬਾਬਾ ਸ਼੍ਰੀ ਚੰਦ ਸਾਹਿਬ, ਤਪੱਸਿਆ ਵਿੱਚ ਵੱਡੇ ਨੇ ਬਾਬਾ ਸ਼੍ਰੀ ਚੰਦ ਸਾਹਿਬ, ਗੁਰੂ ਨਾਨਕ ਦੇ ਵੱਡੇ ਸੁਪੁੱਤਰ ਨੇ ਬਾਬਾ ਸ਼੍ਰੀ ਚੰਦ ਸਾਹਿਬ। ਅਦਬ ਵਿੱਚ ਉੱਠ ਕੇ ਸਾਈਂ ਮੀਆਂ ਮੀਰ ਖਲੋ ਗਿਆ, ਰਾਜਾ ਖਲੋ ਗਿਆ ਤੇ ਹੱਥ ਜੋੜ ਕੇ ਰਾਜੇ ਰਾਣੀਆਂ ਨੇ ਬੇਨਤੀ ਕੀਤੀ, ਜੀ ਸਾਡੇ ਮਹਿਲਾਂ ਦਾ ਚਿਰਾਗ ਬੁਝ ਗਿਆ, ਸਾਡਾ ਇਕਲੌਤਾ ਪੁੱਤਰ ਸੀ, ਇਹ ਸਾਹ ਨਹੀਂ ਲੈ ਰਿਹਾ, ਵੈਦਾਂ ਨੇ ਕਿਹਾ ਇਹਦੀ ਮੌਤ ਹੋ ਗਈ ਹੈ, ਹੁਣ ਤੁਸੀਂ ਇਹਨੂੰ ਜੀਵਤ ਕਰ ਸਕਦੇ ਹੋ। ਸਾਧ ਸੰਗਤ ਖੜਿਆਂ ਖਲੋਤਿਆਂ ਬਾਬਾ ਸ਼੍ਰੀ ਚੰਦ ਸਾਹਿਬ ਨੇ ਆਪਣੀਆਂ ਜਟਾਂ ਦੀ ਇੱਕ ਲੱਟ ਆਪਣੇ ਹੱਥ 'ਚ ਲਈ। ਭਗਤ ਮਾਲ ਵਾਲੇ ਨੇ ਇਹ ਪੂਰੀ katha ਲਿਖੀ। ਆਪਣੇ ਜਟਾਂ ਦੀ ਇੱਕ ਲੱਟ ਆਪਣੇ ਹੱਥ ਵਿੱਚ ਲਈ, ਉਹਨੂੰ ਹੱਥ ਵਿੱਚ ਲੈ ਕੇ ਐਂ ਘੁੱਟਿਆ ਤੇ ਦੂਜੇ ਹੱਥ ਤੇ ਦੋ ਬੂੰਦਾਂ ਰਸ ਉਸ ਜਟਾਂ ਵਿੱਚੋਂ ਪਾਣੀ ਦਾ ਚੋਇਆ। ਉਹ ਦੋ ਬੂੰਦਾਂ ਉਹ ਰਾਜੇ ਦੇ ਪੁੱਤਰ ਦੇ ਮੂੰਹ ਵਿੱਚ ਪਾਈਆਂ। ਹੈਰਾਨੀ ਦੀ ਹੱਦ ਨਾ ਰਹੀ, ਜਿਹੜਾ ਇੰਨੇ ਦਿਨਾਂ ਤੋਂ ਕੋਮਾ ਵਿੱਚ ਸਵਾਸ ਤਿਆਗਿਆ ਪਿਆ ਸੀ, ਦੋ ਬੂੰਦਾਂ ਪਾਣੀ ਦੀਆਂ ਮੁੱਖ ਵਿੱਚ ਪਾਉਣ ਦੀ ਦੇਰ ਉਹਦੇ ਸਵਾਸ ਚੱਲਣੇ ਸ਼ੁਰੂ ਹੋ ਗਏ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਸਾਧ ਸੰਗਤ ਬਾਬਾ ਸ਼੍ਰੀ ਚੰਦ ਸਾਹਿਬ ਕੋਈ ਆਮ ਤਪਸਵੀ ਨਹੀਂ, ਬੰਦਗੀ ਵਾਲਿਆਂ ਕੋਲ ਇੰਨੀ ਪਾਵਰ ਹੁੰਦੀ ਹੈ, ਉਹ ਚਾਹਣ ਤਾਂ ਕਿਸੇ ਦੇ ਵਿਸ਼ਵਾਸ ਵਧਾ ਘਟ ਸਕਦੇ ਨੇ, ਪਰ ਉਹ ਦੁਨਿਆਵੀ ਤੌਰ ਤੇ ਮਾਫ ਕਰਿਓ ਤਮਾਸ਼ਬੀਨ ਬਣ ਕੇ ਬਾਹਰੀ ਤੌਰ ਤੇ ਕਰਾਮਾਤ ਨਹੀਂ ਕਰਦੇ। ਬਾਬਾ ਸ਼੍ਰੀ ਚੰਦ ਸਾਹਿਬ ਨੂੰ ਜਦੋਂ ਵਿਖਾਉਣਾ ਪਿਆ ਉਸ ਲੜਕੇ ਨੂੰ, ਫਿਰ ਦੋ ਘੁੱਟਾਂ ਦੋ ਬੂੰਦਾਂ ਪਾਣੀ ਦੀਆਂ ਜਟਾਂ ਚੋਂ ਜਲ ਨਿਚੋੜ ਕੇ ਉਹਨੂੰ ਜਿਉਂਦਾ ਕਰ ਦਿੱਤਾ।
ਅੱਛਾ, ਇਹਦੇ ਬਾਰੇ ਕਈਆਂ ਨੂੰ ਤਰਕ ਪੈਦਾ ਹੋਣਾ ਵੀ ਮਰਿਆ ਬੰਦਾ ਕਿਵੇਂ ਜਿਉਂਦਾ ਹੋ ਸਕਦਾ, ਮਰੇ ਬੰਦੇ ਨੂੰ ਕੋਈ ਜਿਉਂਦਾ ਕਿਵੇਂ ਕਰ ਸਕਦਾ? ਸਾਧ ਸੰਗਤ, ਇਹ ਹਕੀਕਤ ਹੈ, ਇੱਕ ਸਾਖੀ ਨਹੀਂ ਹੈ।